ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ, ਸੋ ਸਮੇਂ ਚੋਂ ਸਮਾਂ ਕੱਢ ਕੇ ਵੀਡੀਓ ਜ਼ਰੂਰ ਦੇਖ ਲਿਆ ਕਰੋ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਸ਼ੁਰੂ ਕਰਦੇ ਹਾਂ ਫਿਰ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਸਸਤੇ ਮਹਿੰਗੇ ਸਾਰੇ ਸੂਟ ਡਿਸਕਾਊਂਟ ਦੇ ਹੋਣਗੇ। ਲਓ, ਪਹਿਲਾ ਸੂਟ ਦੇਖੋ। ਲਓ ਜੀ, ਪਹਿਲਾ ਸੂਟ ਏਕੇ ਟੈਕਸ ਦੀ ਕਾਟਨ ਹੈ, ਬਹੁਤ ਵਧੀਆ ਕਾਟਨ ਹੈ।
ਲੈਣਾ ਨਹੀਂ
ਠੀਕ ਹੈ, ਬਹੁਤ ਵਧੀਆ ਕਾਟਨ ਹੈ। ਘੇਰੇ ਦੇ ਉੱਪਰ ਤੁਹਾਨੂੰ ਇਹ ਵਾਲਾ ਕੱਟ ਵਰਕ ਮਿਲੂਗਾ। ਘੇਰਾ ਲਗਭਗ ਇੱਕੀ ਸਵਾ ਇੱਕੀ ਹੋਊਗਾ ਬਸ, ਮੇਰਾ ਖਿਆਲ ਆ ਵੀ ਇੰਨਾ ਕੁ, ਮੈਂ ਫਿਰ ਵੀ ਨਾਪ ਦਿੰਨੀ ਆ।
ਮਿੰਟ ਮਿੰਟ ਹੀ ਕਰ
ਇੱਕੀ ਘੇਰਾ ਬਣੂਗਾ ਜੀ ਤੇ ਨਾਲ ਤੁਹਾਨੂੰ ਕੱਟ ਵਰਕ ਮਿਲੂਗਾ ਇਹਦਾ ਬਾਜੂ ਤੇ ਇਹ ਵਾਲਾ, ਠੀਕ ਹੈ। ਬੈਕ ਸਾਈਡ ਤੇ ਕੋਈ ਕੱਟ ਵਰਕ ਨਹੀਂ ਹੈਗਾ। ਹੁਣ ਇਹ ਸੂਟ ਤੁਹਾਨੂੰ ਸਾਢੇ ਸੱਤ ਸੌ ਚ ਮਿਲ ਰਿਹਾ, ਜਿਹੜਾ ਪਹਿਲਾਂ ਸਾਢੇ ਅੱਠ ਸੌ ਚ ਮਿਲ ਰਿਹਾ ਸੀ। ਸੌ ਰੁਪਏ ਦਾ ਡਿਸਕਾਊਂਟ ਹੈ। ਬੜਾ ਹੀ ਸੋਹਣਾ ਜਿਹਾ ਕੱਟ ਵਰਕ ਤੇ ਸੋਹਣਾ ਜਿਹਾ ਸੂਟ ਹੈ। ਦੁਪੱਟਾ ਕੋਈ ਲੈਣਾ ਹੋਇਆ ਨਾਲ ਲੈ ਸਕਦੇ ਹੋ, ਜਿਹੜਾ ਮਰਜ਼ੀ ਦੁਪੱਟਾ ਡਾਈ ਕਰਵਾ ਸਕਦੇ ਹੋ, ਸਟਿਚਿੰਗ ਕਰਵਾ ਸਕਦੇ ਹੋ। ਤੇ ਜੇ ਤੁਸੀਂ ਆਪ ਸਟਿਚਿੰਗ ਕਰ ਲੈਂਦੇ ਹੋ, ਫਿਰ ਉਹਦੇ ਵਰਗੀ ਤਾਂ ਰੀਸ ਹੀ ਨਹੀਂ ਹੈਗੀ। ਤੇ ਲਓ ਜੀ, ਇਹ ਸੂਟ ਹੈ ਜਿਹੜਾ, ਇਹਦੇ ਤੇ ਥੋੜਾ ਜਿਹਾ ਵਰਕ ਦਾ ਫਰਕ ਹੈ ਤੇ ਘੇਰਾ ਸਾਢੇ ਤੇਈ ਚੌਵੀ ਤੱਕ ਵੀ ਚਲਿਆ ਜਾਊਗਾ ਇਹ। ਇਹਦੇ ਬਾਜੂ ਤੇ ਵੀ ਇਦਾਂ ਹੀ ਤੁਹਾਨੂੰ ਵਰਕ ਮਿਲੂਗਾ, ਕਾਫੀ ਜ਼ਿਆਦਾ ਵਰਕ ਹੋਇਆ ਹੋਇਆ ਇਹਦੇ ਤੇ, ਤੇ ਬੈਕ ਸਾਈਡ ਤੇ ਵੀ ਵਰਕ ਮਿਲੂਗਾ, ਠੀਕ ਹੈ ਜੀ। ਤੇ ਇਹ ਸੂਟ ਸੀਗਾ ਪਹਿਲਾਂ ਨੌ ਸੌ ਪਚਾਨਵੇਂ ਦਾ ਤੇ ਅੱਜ ਤੁਹਾਨੂੰ ਡਿਸਕਾਊਂਟ ਤੇ ਮਿਲ ਰਿਹਾ ਜੀ ਇਹ ਸਾਢੇ ਅੱਠ ਸੌ ਦਾ, ਠੀਕ ਹੈ ਜੀ। ਤੇ ਸ਼ਿਪਿੰਗ ਫ੍ਰੀ ਹੋਊਗੀ। ਫਟਾਫਟ ਚੱਕੋ ਤੇ ਸਿਲਾਓ। ਲਓ ਜੀ, ਅਗਲਾ ਦੇਖੋ। ਲਓ, ਇਹ ਆਪਣੇ ਕੋਲੇ ਸਿੰਗਲ ਪੀਸ ਹੈ, ਸਾਰੀਆਂ ਭੈਣਾਂ ਨੂੰ ਨਹੀਂ ਮਿਲ ਸਕਦਾ ਇਹ, ਇੱਕ ਨੂੰ ਹੀ ਮਿਲੂਗਾ ਇਹ।
ਹੋਰ ਹੈ ਨਹੀਂ ਉਹਨਾਂ ਕੋਲ।
ਲਓ ਜੀ, ਬਹੁਤ ਸੋਹਣਾ ਸੂਟ ਹੈ, ਪਰ ਇੱਕੋ ਹੀ ਸੂਟ ਹੈ। ਬਹੁਤ ਪਿਆਰਾ ਹੈ, ਨੇਵੀ ਬਲੂ ਕਲਰ ਹੈ। ਇਹ ਪੀਚ ਲਿਨਨ ਕਾਟਨ ਦੀ ਸਲਵਾਰ ਹੈਗੀ ਆ ਤੇ ਇਹ ਕਾਟਨ ਦੇ ਵਿੱਚ ਸ਼ਰਟ ਹੈਗੀ ਹੈ, ਠੀਕ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈਗਾ। ਇਹ ਹੈਗਾ ਆਪਣੇ ਕੋਲੇ ਜਾਰਜਟ ਦੇ ਵਿੱਚ ਸੂਟ। ਇਹ ਵਰਕ ਹੋਇਆ ਹੋਇਆ ਇਹਦੇ ਘੇਰੇ ਤੇ, ਕਾਫੀ ਜ਼ਿਆਦਾ ਸੋਹਣਾ ਹੈ। ਇਹ ਲਾਈਨਾਂ ਵਾਲੀ ਡੈਂਟਿੰਗ ਜਾਰਜਟ ਆ, ਦੇਖੋ ਤੁਸੀਂ ਨੇੜੇ ਕਰਕੇ ਦਿਖਾਓ ਜੀ। ਬਹੁਤ ਸੋਹਣੀ ਜਾਰਜਟ ਹੈ ਜੀ ਇਹ। ਆ ਘੇਰੇ ਤੇ ਇਹਦੇ ਤੁਹਾਨੂੰ ਇਹ ਵਾਲਾ ਵਰਕ ਮਿਲੂਗਾ। ਘੇਰਾ ਨਾਪ ਦਿੰਨੀ ਆ, ਇੰਚੀ ਟੇਪ ਪਾ ਕੇ।
ਕਾਫੀ ਜ਼ਿਆਦਾ ਵਧੀਆ ਲੱਗਦਾ ਹੈਗਾ ਸੂਟ। ਚੌਵੀ ਘੇਰੇ ਦਾ ਸੂਟ ਹੈ ਜੀ, ਘੱਟ ਵੀ ਕਰ ਸਕਦੇ ਹੋ ਤੁਸੀਂ ਇਹਨੂੰ, ਆਰਾਮ ਦੇ ਨਾਲ ਘਟਾ ਘਟਾ ਸਕਦੇ ਹੋ। ਤੇ ਇਹਦੇ ਤੇ ਆ ਬਣੇ ਹੋਏ ਨੇ ਜੀ ਪੈਨਲ ਇਦਾਂ, ਠੀਕ ਹੈ। ਇਹ ਪੈਨਲ ਇਸ ਤਰ੍ਹਾਂ ਉੱਪਰ ਤੱਕ ਜਾ ਰਹੇ ਨੇ। ਇਹ ਆ ਲਓ, ਇਦਾਂ ਕਰਕੇ ਮੈਂ ਪੈਨਲ ਦੀ ਲੈਂਥ ਦੱਸ ਦਿੰਨੀ ਆ ਤੁਹਾਨੂੰ ਕਿ ਕਿੰਨੇ ਲੰਬਾ ਹੈਗਾ ਸੂਟ ਇਹ।
ਇਕਤਾਲੀ।
ਲੈਂਥ ਇਹਦੀ ਇਕਤਾਲੀ ਤੱਕ ਬਣ ਜੂਗੀ ਤੁਹਾਡੀ, ਇਕਤਾਲੀ ਤੱਕ, ਠੀਕ ਹੈ। ਜੇ ਤੁਸੀਂ ਵਧਾਉਣੀ ਚਾਹੁੰਦੇ ਹੋ ਤਾਂ ਉੱਪਰੋਂ ਬੇਸ਼ੱਕ ਦੀ ਥੋੜਾ ਬਹੁਤਾ, ਜੇ ਮੋਢਿਆਂ ਤੱਕ ਨਾ ਵੀ ਪਹੁੰਚੂਗਾ ਤਾਂ ਵੀ ਐਡੀ ਕੋਈ ਗੱਲ ਨਹੀਂ ਹੁੰਦੀ, ਬਾਕੀ ਤੁਹਾਡੀ ਮਰਜ਼ੀ ਹੈ ਜੀ। ਤੇ ਨੈਕਸਟ ਹੈਗਾ ਜੀ ਇਹ ਇਹ ਇਹਦੀ ਬਾਜੂ, ਠੀਕ ਹੈ ਜੀ। ਬਹੁਤ ਸੋਹਣਾ ਸੂਟ ਹੈ, ਕਾਫੀ ਜ਼ਿਆਦਾ ਪਿਆਰਾ ਸੂਟ ਹੈ ਤੇ ਪ੍ਰਾਈਸ ਇਹਦੀ ਰਹੂਗੀ ਅੱਜ ਇੱਕ ਹਜ਼ਾਰ ਪੰਜਾਹ ਰੁਪਏ। ਇਹ ਸੂਟ ਤੁਹਾਨੂੰ ਇੱਕ ਹਜ਼ਾਰ ਪੰਜਾਹ ਦੇ ਵਿੱਚ ਮਿਲ ਜੂਗਾ, ਸ਼ਿਪਿੰਗ ਜਮਾ ਫ੍ਰੀ ਹੋਊਗੀ। ਇਹ ਤਾਂ ਹੁਣ ਜਮਾ ਹੀ ਬਸ ਐਂ ਲਾ ਲਓ ਵੀ ਮਿੱਟੀ ਦੇ ਭਾਅ ਸੂਟ ਜਾ ਰਹੇ ਨੇ। ਫਟਾਫਟ ਚੱਕਣ ਦੀ ਕਰਿਓ ਤੁਸੀਂ। ਜੇ ਦੁਪੱਟੇ ਚਾਹੀਦੇ ਨੇ ਤਾਂ ਸਾਨੂੰ ਦੱਸ ਦਿਓ, ਅਸੀਂ ਡਾਈ ਕਰਾ ਦਾਂਗੇ। ਲਓ ਜੀ, ਅੱਗੇ ਸੂਟ ਦਿਖਾਉਂਗੀ ਮੈਂ ਤੁਹਾਨੂੰ ਟਾਈ ਐਂਡ ਡਾਈ ਦੇ ਵਿੱਚ। ਕੈਮਰਿਕ ਕਾਟਨ ਦਾ ਸੂਟ ਹੈ ਤੇ ਟਾਈ ਐਂਡ ਡਾਈ ਦੇ ਵਿੱਚ ਬਹੁਤ ਸਾਰੇ ਸੂਟ ਪਹਿਲਾਂ ਚਲੇ ਗਏ ਨੇ ਆਪਣੇ ਤੇ, ਪਰ ਇਹਨਾਂ ਦੀ ਡਿਮਾਂਡ ਖਤਮ ਨਹੀਂ ਸੀ ਹੋਈ, ਸੋ ਆਪਾਂ ਹੋਰ ਲੈ ਕੇ ਆਂਦੇ ਨੇ। ਇਸ ਤਰ੍ਹਾਂ ਕਰਕੇ ਇਹ ਸੂਟ ਆ। ਬੈਕ ਸਾਈਡ ਇੱਧਰਲੀ ਵੀ ਦਿਖਾ ਦਿੰਨੀ ਆ।
ਇਹ ਪੁੱਠੀ ਪੁੱਠੀ ਤਾਂ ਹੈ,
ਸਿੱਧੀ ਤਹਿ ਆ ਜੀ। ਲਓ, ਬੀਬੀ ਨੂੰ ਵੈਸੇ ਭੁਲੇਖਾ ਪੈ ਜਾਂਦਾ ਹੁੰਦਾ। ਤਹਿ ਸਿੱਧੀ ਹੈ, ਤੁਸੀਂ ਵਹਿਮ ਨਾ ਕਰਿਓ ਬੀਬੀ, ਛੱਡ ਦੇ,
ਪੁੱਠੀ ਆ। ਹੈ ਕਿ ਨਹੀਂ? ਬੀਬੀ ਨੂੰ ਭੁਲੇਖਾ
ਬੰਦ ਕਰ ਇਹਨੂੰ ਫਿਰ।
ਕਿ ਬੰਦ ਕਿਉਂ ਕਰ?
ਆਹ ਦੇਖੋ, ਬਹੁਤ ਪਿਆਰਾ ਜਿਹਾ ਸੂਟ, ਕਲਰ ਬਹੁਤ ਸੋਹਣਾ ਹੈ। ਪੁੱਠੀ ਤਹਿ ਸੀ, ਪਰ ਮੈਂ ਨਹੀਂ ਸੀ ਮੰਨਦੀ, ਤਹਿ ਪੁੱਠੀ ਹੋਈ ਸੀ।
ਮੈਂ ਮੈਂ ਕਿਹਾ ਮੈਂ ਕਿਹਾ ਸੂਟ ਤਾਂ ਏਡਾ ਸੋਹਣਾ ਹੈ।
ਲਓ ਜੀ, ਬਹੁਤ ਸੋਹਣਾ ਸੂਟ ਹੈ, ਗ੍ਰੇ ਐਂਡ ਪਿੰਕ ਜਿਹਾ ਹੈਗਾ ਵਿੱਚ ਇਹਦੇ ਕਲਰ, ਬਹੁਤ ਪਿਆਰਾ ਲੱਗਦਾ ਸੂਟ। ਤੇ ਇਹ ਮੈਂ ਤੁਹਾਨੂੰ ਦੁਪੱਟਾ ਦਿਖਾ ਦਿੰਨੀ ਆ। ਹਾਫ ਪਿਓਰ ਸ਼ਿਫੋਨ ਦਾ ਦੁਪੱਟਾ ਜੀ। ਇਹ ਦੁਪੱਟੇ ਮਾੜੇ ਨਹੀਂ ਹੈ, ਐ ਨਹੀਂ ਹੈ ਕਿ ਤਿਲਕਣੇ ਜਿਹੇ ਦੁਪੱਟੇ, ਉਹ ਨਹੀਂ ਹੈ। ਸਵਾ ਦੋ ਮੀਟਰ ਦੁਪੱਟਾ ਹੋਊਗਾ, ਪਰ ਚੌੜਾਈ ਪੂਰੀ ਹੋਊਗੀ ਐਨ ਦੁਪੱਟੇ ਦੀ। ਵਧੀਆ ਦੁਪੱਟੇ ਨੇ, ਪੂਰੇ ਫੰਨੇ ਖਾਂ, ਠੀਕ ਹੈ ਜੀ। ਬਹੁਤ ਸੋਹਣੇ ਸੂਟ ਨੇ। ਲਓ, ਇੱਕ ਹਜ਼ਾਰ ਪੰਜਾਹ ਦੇ ਵਿੱਚ ਆ ਜਾਊਗਾ ਸੂਟ। ਇਹਦੇ 'ਚ ਤੁਹਾਨੂੰ ਮੈਂ ਇੱਕ ਕਲਰ ਹੋਰ ਦਿਖਾਉਣੀ ਆ, ਇਹ ਵਾਲਾ। ਇਹ ਤੁਹਾਨੂੰ ਦੋ ਸੂਟ ਮਿਲ ਸਕਦੇ ਆ, ਜੇ ਕਿਸੇ ਭੈਣ ਨੂੰ ਦੋ ਚਾਹੀਦੇ ਹੋਣ ਤਾਂ ਲੈ ਸਕਦੇ ਹੋ।
ਇਹ ਸਿ- ਇਹ ਸਿੱਧਾ ਹੀ ਹੈ, ਇਹ ਤਾਂ ਸਿੱਧਾ ਹੈ।
ਇਹ ਸਿੱਧਾ। ਲਓ ਜੀ, ਮੇਰੀਆਂ ਤਾਂ ਅੱਖਾਂ ਧੋਖਾ ਖਾ ਜਾਂਦੀਆਂ ਨੇ, ਬੀਬੀ ਦੱਸ ਦਿੰਦੀ ਹੈ। ਬੀਬੀ ਦੀਆਂ ਅੱਖਾਂ ਦਾ ਆਪਰੇਸ਼ਨ ਹੋਇਆ ਹੋਇਆ ਨਾ, ਤਾਂ ਕਰਕੇ ਦੱਸ ਦਿੰਦੀ ਹੈ, ਨਿਗਾਹ ਫੁੱਲ ਹੈ।
ਹਾਂ,
ਆ ਲਓ, ਯੈਲੋ ਤੇ ਜਾਮਣੀ ਪਲੱਸ ਵਾਈਟ, ਵਾਈਟ ਬੇਸ ਦੇ ਉੱਪਰ ਇਸ ਤਰ੍ਹਾਂ ਟਾਈ ਐਂਡ ਡਾਈ ਹੋਈ ਹੋਈ ਹੈ, ਠੀਕ ਹੈ ਜੀ। ਲਓ, ਕਾਫੀ ਜ਼ਿਆਦਾ ਸੋਹਣੇ ਲੱਗਦੇ ਨੇ ਸੂਟ। ਕੈਮਰਿਕ ਕਾਟਨ ਦੇ ਵਿੱਚ ਸੂਟ ਆ, ਮੈਂ ਤੁਹਾਨੂੰ ਦੁਬਾਰਾ ਦੱਸ ਦਿਆਂ, ਠੀਕ ਹੈ। ਲਓ, ਤੇ ਇਹਦੇ ਨਾਲ ਇਹ ਵਾਲਾ ਦੁਪੱਟਾ ਮਿਲੂਗਾ, ਹਾਫ ਪਿਓਰ ਸ਼ਿਫੋਨ ਦੇ ਵਿੱਚ ਹੋਊਗਾ, ਫੋਰ ਸਾਈਡ ਲੇਸ ਲੱਗੀ ਹੋਊਗੀ, ਟਾਈ ਐਂਡ ਡਾਈ ਹੋਈ ਹੋਈ ਹੈ। ਠੀਕ ਹੈ ਜੀ। ਹੋਰ ਇੱਕ ਹਜ਼ਾਰ ਪੰਜਾਹ ਦੇ ਵਿੱਚ ਜੀ ਹੋਰ ਕੀ ਆਊਗਾ? ਇਸ ਤੋਂ ਵੱਧ ਤਾਂ ਕੋਈ ਹੋਰ ਹੋ ਨਹੀਂ ਸਕਦਾ ਇਸ ਤੋਂ ਜ਼ਿਆਦਾ ਤਾਂ। ਲਓ, ਇਸ ਤੋਂ ਜ਼ਿਆਦਾ ਲੈਸ ਤਾਂ ਕੀ ਹੋਊਗਾ? ਤਿੰਨ ਸੂਟ ਨੇ ਬਲਕਿ, ਵੈਰੀ ਗੁੱਡ, ਤਿੰਨ ਸੂਟ ਨੇ ਜੀ ਇਹ ਆਪਣੇ ਕੋਲੇ।
ਇਹ ਤਾਂ ਤਿੰਨ ਹੈ ਇੱਕੋ ਜਿਹੇ।
ਜਿਹੜੀਆਂ ਭੈਣਾਂ ਨੂੰ ਤਿੰਨ ਚਾਹੀਦੇ ਆ, ਦੋ ਚਾਹੀਦੇ, ਇੱਕ ਚਾਹੀਦਾ, ਉਹ ਲੈ ਸਕਦੀਆਂ ਨੇ। ਠੀਕ ਹੈ ਜੀ। ਲਓ,
ਆਹ ਕੱਲਾ।
ਹਾਂ, ਇੱਕ ਸੂਟ ਹੈ ਜਿਹੜਾ ਉਹ ਇਕੱਲਾ ਹੀ ਸੀਗਾ। ਲਓ, ਨੈਕਸਟ ਦੇਖੋ। ਅੱਜ ਸਾਰੇ ਸੂਟ ਡਿਸਕਾਊਂਟ ਤੇ ਹੀ ਹੈ। ਅੱਜ ਕੀ, ਆਪਣੇ ਰੋਜ਼ ਹੀ ਹੁਣ ਡਿਸਕਾਊਂਟ ਤੇ ਹੀ ਹੁੰਦੇ ਨੇ ਗਰਮੀ ਵਾਲੇ ਸੂਟ। ਆ ਲਓ ਜੀ, ਜਾਮ ਕਾਟਨ ਦੇ ਵਿੱਚ ਸੂਟ ਹੈ। ਰੱਖੜੀਆਂ ਆ ਰਹੀਆਂ ਨੇ, ਕਿਸੇ ਨੇ ਨਣਦਾਂ ਨੂੰ ਦੇਣੇ ਆ, ਕਿਸੇ ਨੇ ਆਪ ਸਵਾਉਣੇ ਆ, ਜੋ ਮਰਜ਼ੀ ਹੈ, ਤੁਸੀਂ ਆਰਾਮ ਨਾਲ ਖਰੀਦ ਸਕਦੇ ਹੋ। ਆ ਲਓ ਜੀ, ਇਹਦਾ ਇਹ ਨੈਕ ਤੇ ਯੈਲੋ ਹੈ ਜੀ ਕਲਰ, ਮਿੱਠਾ ਜਿਹਾ ਮਿੱਠਾ ਪੀਲਾ ਹੈ ਜੀ।
ਰੰਗ ਵਾਲਾ ਫਿੱਕਾ ਆਈ ਜਾਂਦਾ ਹੈ।
ਆ ਲਓ, ਵਰਕ ਦੇਖੋ ਤੁਸੀਂ ਇਹਦਾ।
ਚਿੱਟਾ ਹੀ ਆਈ ਜਾਂਦਾ।
ਲਓ ਜੀ, ਵਰਕ ਦੇਖੋ, ਬਹੁਤ ਪਿਆਰਾ ਵਰਕ ਹੈ। ਲੈਂਥ ਨਾਪਦੀ ਆ ਇਹਦੀ ਮੈਂ।
ਉੱਥੇ ਰੱਖਿਆ ਕਰ,
ਲਓ ਜੀ, ਲੈਂਥ ਨਾਪ ਦਿੰਨੀ ਆ ਤੁਹਾਨੂੰ ਇਹਦੀ ਮੈਂ।
ਇੱਥੇ ਕੀ ਹੈ?
ਬੀਬੀ ਬਿੰਗੀ ਟੇਢੀ ਹੋਈ ਜਾਂਦੀ ਹੈ ਜੀ, ਤੁਸੀਂ ਆਪ ਹੀ ਮਾੜਾ ਜਿਹਾ ਅੰਦਾਜ਼ਾ ਚਲਾ ਲਿਓ। ਸੋਹਣਾ ਜਿਹਾ ਕਲਰ ਹੈ ਇਹ,
ਹਾਂ,
ਬਹੁਤ ਸੋਹਣਾ ਕਲਰ ਹੈ ਇਹ। ਇਹ ਲਓ ਜੀ, ਲੈਂਥ ਬਹੁਤ ਹੈ ਜੀ, ਸਾਢੇ ਪੰਤਾਲੀ ਹੈ।
ਅੱਛਾ, ਛਿਆਲੀ ਬਣੀ ਪਈ ਹੈ।
ਹਾਂ, ਬਹੁਤ ਲੈਂਥ ਹੈਗੀ ਹੈ। ਕਾਫੀ ਪਿਆਰਾ ਲੱਗਦਾ ਸੂਟ। ਪੰਜ ਮੀਟਰ ਦਾ ਸੂਟ ਹੋਊਗਾ ਤੇ ਇਹਦੇ ਨਾਲ ਤੁਹਾਨੂੰ ਮਿਲੂਗਾ ਇਹ ਬਾਜੂ ਵਰਕ ਤੇ ਨਾਲ ਸਲਵਾਰ ਵਰਕ। ਠੀਕ ਹੈ ਜੀ। ਤੇ ਇਹਦੇ ਨਾਲ ਦੁਪੱਟਾ ਦਿਖਾ ਦਿੰਨੀ ਆ। ਇਹ ਵਾਲਾ ਦੁਪੱਟਾ ਟਾਈ ਐਂਡ ਡਾਈ ਦੇ ਵਿੱਚ,
ਕਾਹਦਾ?
ਮਸਲੀਨ ਦਾ ਦੁਪੱਟਾ, ਖੁੱਲਾ ਡੁੱਲਾ, ਟਾਈ ਐਂਡ ਡਾਈ ਦੇ ਵਿੱਚ ਹੈਗਾ ਦੁਪੱਟਾ। ਬਹੁਤ ਪਿਆਰਾ ਸੂਟ ਹੈ ਤੇ ਫੋਰ ਸਾਈਡ ਲੇਸ। ਠੀਕ ਹੈ ਜੀ। ਚੌੜਾਈ ਬਹੁਤ ਹੈ, ਲੰਬਾਈ ਤਾਂ ਹੋ ਸਕਦਾ ਸਵਾ ਦੋ ਪਲੱਸ ਹੋਊਗੀ, ਸਵਾ ਦੋ ਤੋਂ ਘੱਟ ਤਾਂ ਹੈ ਨਹੀਂਗੀ। ਤੇ ਅੱਜ ਇਹਦੀ ਪ੍ਰਾਈਸ ਸਾਢੇ ਬਾਰਾਂ ਸੌ ਹੈ, ਪਹਿਲਾਂ ਸਾਢੇ ਚੌਦਾਂ ਸੌ ਚ ਦਿੱਤਾ ਸੀ ਆਪਾਂ ਡਿਸਕਾਊਂਟ ਤੇ।
ਇੱਥੇ ਠੀਕ ਹੈ।
ਠੀਕ ਹੈ, ਚਲੋ ਦੇਖ ਲਓ ਜੀ, ਕਿਤੇ ਥੋੜਾ ਲਾਈਟ ਹੀ ਆ ਰਿਹਾ ਥੋੜਾ ਜਿਹਾ, ਇੱਕ ਨੰਬਰ ਡਾਰਕ ਹੈ ਇਸ ਤੋਂ।
ਨਹੀਂ ਨਹੀਂ, ਠੀਕ ਭਾਈ, ਫਰਕ ਹੀ ਆਉਂਦਾ। ਹਾਂ,
ਲਓ ਜੀ, ਅਗਲਾ ਅਗਲਾ ਕਲਰ ਹੈਗਾ ਇਹ ਵਾਲਾ ਪੀਚ।
ਇਹ ਵੀ ਫਿੱਕਾ ਹੀ ਆਉਂਦਾ।
ਇਹ ਪੀਚ ਕਲਰ ਹੈ, ਸਾਰਾ ਖੁੱਲਣ ਦੀ ਲੋੜ ਨਹੀਂ ਹੈ, ਉਹਦੇ ਨਾਲ ਦਾ ਹੀ ਹੈ। ਜਾਮ ਕਾਟਨ ਦੇ ਵਿੱਚ ਸੂਟ ਹੈ। ਠੀਕ ਹੈ ਜੀ, ਅੱਛਾ ਸੂਟ ਹੈ। ਇਹ ਹੈਗੀ ਇਹਦੇ ਨਾਲ ਇਹ ਦੁਪੱਟਾ ਹੈ। ਦੁਪੱਟਾ ਉਦਾਂ ਹੀ ਹੈ, ਟਾਈ ਐਂਡ ਡਾਈ ਦੇ ਵਿੱਚ ਹੈ, ਫੋਰ ਸਾਈਡ ਲੇਸ ਹੈ। ਕਾਫੀ ਪਿਆਰਾ ਸੂਟ ਹੈ, ਜਿਹੜਾ ਮਰਜ਼ੀ ਪਾ ਲੇ, ਨਿਆਣਾ ਸਿਆਣਾ ਇਹਨੂੰ। ਸਾਢੇ ਬਾਰਾਂ ਸੌ ਦੇ ਵਿੱਚ ਆ ਜਾਊਗਾ, ਸ਼ਿਪਿੰਗ ਫ੍ਰੀ ਹੋਊਗੀ। ਲਓ ਜੀ, ਅਗਲਾ ਦੇਖੋ, ਰਾਮ ਟੈਕਸ ਦਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ। ਇਹ ਹੈਗੀ ਹੈ ਜੀ ਇਹਦੀ ਸਲਵਾਰ, ਗਾਜਰੀ ਜੀ ਸਲਵਾਰ ਹੈ ਇਹ। ਕਲਰ ਪਤਾ ਨਹੀਂ ਇਹਦੇ ਚ ਕਿਸ ਤਰ੍ਹਾਂ ਆਉਂਦਾ।
ਠੀਕ ਹੈ,
ਠੀਕ ਆ ਰਿਹਾ, ਤੇ ਗਾਜਰੀ ਸਲਵਾਰ ਹੈ। ਆ ਲਓ, ਸੂਟ ਦੇਖ ਲਓ ਤੁਸੀਂ, ਇੰਨਾ ਕੁ ਜ਼ਿਆਦਾ ਸੋਹਣਾ ਸੂਟ ਹੈ ਇਹ, ਬਹੁਤ ਜ਼ਿਆਦਾ ਸੋਹਣਾ ਸੂਟ ਹੈ।
ਬੜਾ ਸੋਹਣਾ ਸੂਟ।
ਇਹ ਸੂਟ ਤੁਹਾਨੂੰ ਸਾਢੇ ਅੱਠ ਸੌ ਦੇ ਵਿੱਚ ਮਿਲੂਗਾ, ਡਿਸਕਾਊਂਟ ਤੇ ਵੀ ਸਾਢੇ ਅੱਠ ਸੌ ਚ ਮਿਲੂਗਾ। ਬਹੁਤ ਜ਼ਿਆਦਾ ਪਿਆਰਾ ਸੂਟ ਹੈ ਇਹ।
ਲਓ ਜੀ, ਸ਼ਿਪਿੰਗ ਫ੍ਰੀ ਨਾਲ ਆਊਗਾ। ਲਓ, ਇਹ ਵੀ ਬਹੁਤ ਪਿਆਰਾ, ਦੋਨੇ ਹੀ ਕਲਰ ਬਹੁਤ ਸਿਰਾ ਨੇ।
ਬਹੁਤ ਸੋਹਣੇ।
ਜਿਹੜਾ ਮਰਜ਼ੀ ਸੂਟ ਲੈ ਲਓ ਸਾਡੇ ਤੋਂ, ਦੁਪੱਟਾ ਲੈ ਲਿਓ, ਸਟਿਚਿੰਗ ਕਰਾ ਲਿਓ, ਜੋ ਮਰਜ਼ੀ ਕਰਾ ਲਿਓ। ਕਲਰ ਤੇ ਪ੍ਰਿੰਟ ਤੇ ਸਟੱਫ ਤਾਂ ਬਸ ਪੁੱਛੋ ਹੀ ਨਾ। ਇਹ ਰਾਮਟੈਕਸ ਦੇ ਵਿੱਚ ਸੂਟ ਨੇ ਜੀ ਦੋਨੋਂ। ਲਓ, ਇਹ ਵਾਲੀ ਸਲਵਾਰ ਹੈ ਇਹਦੇ ਨਾਲ, ਫਰੋਜ਼ੀ ਜਿਹਾ ਕਲਰ, ਬਹੁਤ ਸੋਹਣਾ ਸੂਟ ਹੈ। ਤੇ ਪ੍ਰਾਈਸ ਹੈਗੀ ਇਹਦੀ ਅੱਠ ਸੌ, ਅੱਠ ਸੌ ਰੁਪਏ ਦੇ ਵਿੱਚ ਆਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਅਗਲਾ ਆਪਣੇ ਕੋਲ ਇੱਕੋ ਹੀ ਸੂਟ ਰਹਿ ਗਿਆ ਜੀ ਇਹ, ਤੇ ਬਹੁਤ ਹੀ ਸੋਹਣਾ ਜਿਹਾ ਕਲਰ ਤੇ ਪ੍ਰਿੰਟ ਹੈਗਾ ਇਹ ਸੂਟ ਦਾ, ਬਰੀਕ ਪ੍ਰਿੰਟ ਦਾ ਸੂਟ ਹੈ। ਕਲਰ ਸਹੀ ਆ ਰਿਹਾ? ਹਾਂ, ਕਲਰ ਸਹੀ ਆ ਰਿਹਾ ਹੋਣਾ। ਸੋਹਣਾ ਜਿਹਾ ਕਲਰ ਹੈ ਜੀ ਇਹ, ਕਾਫੀ ਜ਼ਿਆਦਾ ਸੋਹਣਾ ਕਲਰ ਹੈ। ਕਈ ਵਾਰੀ ਕੈਮਰੇ 'ਚ ਇਹ ਜਿਹੇ ਕਲਰ ਸਹੀ ਨਹੀਂ ਆਉਂਦੇ।
ਨਹੀਂ, ਸਹੀ ਹੈ।
ਸਹੀ ਹੈ। ਲਓ ਜੀ, ਸਹੀ ਕਲਰ ਬੀਬੀ ਨੇ ਦੱਸਤਾ ਤੁਹਾਨੂੰ। ਅਹ ਤੁਹਾਨੂੰ ਤੁਹਾਡਾ ਘੇਰਾ ਬਣੂਗਾ ਜੀ ਸਵਾ ਕੁ ਤੇਈ, ਠੀਕ ਹੈ ਜੀ। ਤੇ ਇਹ ਬਾਜੂ ਦੇ ਉੱਪਰ ਤੁਹਾਡਾ ਇਦਾਂ ਹੀ ਵਰਕ ਮਿਲੂਗਾ, ਵਰਕ ਪਲੱਸ ਕੱਟ ਵਰਕ, ਦੋ ਚੀਜ਼ਾਂ ਨੇ। ਬੇਲ ਪਈ ਹੋਈ ਆ, ਨਾਲ ਇਹਦੇ ਕੱਟ ਵਰਕ ਹੈ, ਤੇ ਬੈਕ ਸਾਈਡ ਤੇ ਨਹੀਂ ਹੈਗਾ। ਸੋ ਇਹਦੀ ਪ੍ਰਾਈਸ ਹੈ, ਇਹ ਰਾਮਟੈਕਸ ਦਾ ਸੂਟ ਹੈ ਜੀ। ਇਹ ਆਪਾਂ ਪਹਿਲਾਂ ਤੁਹਾਨੂੰ ਸੂਟ ਦਿੱਤਾ ਸੀ ਸਾਢੇ ਛੇ ਸੌ ਦਾ, ਹੁਣ ਇਹਦੇ ਤੇ ਹੋ ਗਿਆ ਕੱਟ ਵਰਕ। ਸੋ ਅੱਜ ਇਹ ਸੂਟ ਤੁਹਾਨੂੰ ਜਾਊਗਾ ਡਿਸਕਾਊਂਟ ਦੇ ਉੱਪਰ ਸਾਢੇ ਅੱਠ ਸੌ ਦਾ। ਲਓ ਜੀ, ਅਗਲਾ ਦੇਖੋ, ਇਹ ਸੂਟ ਵੀ ਰਾਮਟੈਕਸ ਦੇ ਵਿੱਚ ਹੈ। ਪਹਿਲਾਂ ਇਹ ਸਾਢੇ ਸੱਤ ਸੌ ਦੇ ਵਿੱਚ ਦਿੱਤਾ ਸੀ, ਅੱਜ ਇਹ ਸਾਢੇ ਛੇ ਸੌ ਦੇ ਵਿੱਚ ਦੇਵਾਂਗੇ ਅਸੀਂ ਤੁਹਾਨੂੰ। ਸੌ ਰੁਪਏ ਦਾ ਡਿਸਕਾਊਂਟ ਆਊਗਾ। ਗੋਲਡਨ ਜਿਹਾ ਕਲਰ ਹੈ, ਬੜਾ ਹੀ ਪਿਆਰਾ ਜਿਹਾ ਕਲਰ ਹੈ। ਸਹੀ ਆ ਰਿਹਾ? ਹਾਂ, ਕਲਰ ਤੁਹਾਨੂੰ ਸਹੀ ਮਿਲ ਰਿਹਾ। ਗ੍ਰੇਸ ਕਾਟਨ ਹੈਗੀ ਹੈ ਰਾਮਟੈਕਸ ਦੀ, ਬਹੁਤ ਜ਼ਿਆਦਾ ਪਿਆਰਾ ਸੂਟ ਹੈ। ਸਾਢੇ ਸੱਤ ਸੌ ਵਾਲਾ ਸੂਟ ਅੱਜ ਤੁਹਾਨੂੰ ਮਿਲ ਰਿਹਾ ਇਹ ਸਾਢੇ ਛੇ ਸੌ ਦੇ ਵਿੱਚ, ਠੀਕ ਹੈ ਜੀ। ਬਹੁਤ ਪਿਆਰਾ ਸੂਟ ਹੈ, ਕਲਰ ਬਹੁਤ ਸੋਹਣਾ ਹੈ। ਲਓ ਜੀ, ਅੱਗੇ ਮੈਂ ਤੁਹਾਨੂੰ ਦਿਖਾਉਣੀ ਆ ਹੁਣ ਮਸਲੀਨ ਦੇ ਵਿੱਚ ਸੂਟ, ਪਿਓਰ ਮਸਲੀਨ ਦੇ ਵਿੱਚ ਸੂਟ, ਬੜਾ ਪਿਆਰਾ ਸੂਟ ਹੈ। ਗਰਲਿਸ਼ ਲੁੱਕ ਦੇ ਸੂਟ ਨੇ ਜੀ ਇਹ। ਆਹ ਲਓ, ਤੁਸੀਂ ਆਹ ਦੇਖੋ ਪਹਿਲਾਂ ਤਾਂ ਇਹਦਾ ਇਹ ਨੈਕ ਦੇਖੋ, ਸਾਰਾ ਇਹ ਜਿਹੜਾ ਨੈਕ ਬਣਿਆ ਹੋਇਆ ਇਹਦਾ ਉਹ ਨਾ ਔਰਗੈਂਜ਼ਾ ਦੇ ਉੱਪਰ ਵਰਕ ਹੋਇਆ ਹੋਇਆ, ਠੀਕ ਹੈ। ਤੇ ਫਿਰ ਤੁਸੀਂ ਦੇਖੋ ਇਹਦਾ ਸਾਰਾ ਪ੍ਰਿੰਟ ਹੈ ਜਿਹੜਾ ਉਹਦੇ ਉੱਪਰ ਸਾਰੇ ਤੇ ਹੈਂਡ ਵਰਕ ਹੈ। ਤੇ ਪੀਚ ਜਿਹਾ ਕਲਰ ਹੈਗਾ, ਪਿਆਰਾ ਜਿਹਾ ਪੀਚ ਹੈ, ਸ਼ਾਈਨ ਇਦਾਂ ਹੈਗੀ ਹੈ ਜਿਵੇਂ ਕਰੇਪ ਹੋਵੇ। ਆ ਲਓ, ਇਹ ਇਹਦਾ ਘੇਰਾ, ਤੇ ਘੇਰੇ ਤੇ ਮਿਲੂਗੀ ਇਹ ਵਾਲੀ ਪਿਆਰੀ ਜੀ ਲੇਸ। ਬਹੁਤ ਸੋਹਣਾ ਘੇਰਾ ਇਹਦਾ। ਇਧਰੋਂ ਬਾਜੂ ਨਿਕਲੂ, ਬਾਜੂ ਇਧਰੋਂ ਨਹੀਂ ਨਿਕਲਦੀ, ਸੌਰੀ, ਮੈਂ ਤੁਹਾਨੂੰ ਦਿਖਾਉਣੀ ਆ ਅੱਗੇ ਬਾਜੂ ਇਹਦੀ ਅਲੱਗ ਹੀ ਸਟੱਫ ਦਿੱਤਾ ਹੋਇਆ ਬਾਜੂ ਲਈ। ਤੇ ਆ ਲਓ, ਇਹ ਹੈਗਾ ਜੀ ਇਹਦੀ ਬੈਕ ਸਾਈਡ ਦਾ ਪ੍ਰਿੰਟ, ਮੈਂ ਉਲਟਾ ਦਿਖਾ ਰਹੀ ਹਾਂ ਤੁਹਾਨੂੰ। ਇਹ ਬਾਰਡਰ ਹੈ ਬੈਕ ਸਾਈਡ ਦਾ, ਠੀਕ ਹੈ। ਤੇ ਇਹ ਹੈਗੀ ਹੈ ਜੀ ਇਹਦੀ ਬਾਜੂ। ਬਾਜੂ ਦਾ ਸਟੱਫ ਹੈ ਜਿਹੜਾ ਉਹ ਅਲੱਗ ਤੋਂ ਦਿੱਤਾ ਹੋਇਆ, ਉਹਦੇ ਤੇ ਇਦਾਂ ਲੇਸ ਵਗੈਰਾ ਦਿੱਤੀ ਹੋਈ ਹੈ, ਉਦਾਂ ਹੀ ਜਿਵੇਂ ਘੇਰੇ ਤੇ ਦਿੱਤੀ ਹੈ। ਲਓ, ਕਾਫੀ ਸੋਹਣਾ ਲੱਗਦਾ ਸੂਟ ਇਹ।
ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਹੈ ਜੀ ਸਲਵਾਰ।
ਲੰਬਾਈ ਪਿੱਛੇ ਹੋਵੇ ਲਾ।
ਇਹ ਵਾਲੀ ਇਹਦੀ ਸਲਵਾਰ ਹੈਗੀ ਹੈ ਜੀ, ਬਹੁਤ ਸੋਹਣੀ ਸਲਵਾਰ ਹੈ। ਇਹ ਥੋੜੀ ਜੀ ਮੋਡਾਲ ਕਾਟਨ ਜਿਹਦੇ ਵਿੱਚ ਆ ਗਈ ਸਲਵਾਰ, ਸੋਹਣੀ ਜੀ ਹੈ ਸਲਵਾਰ, ਮੋਡਾਲ ਮਸਲੀਨ ਲੱਗਦੀ ਹੈ ਮੈਨੂੰ। ਬਿਨਾਂ ਲਾਈਨਿੰਗ ਤੋਂ ਬਣਾ ਸਕਦੇ ਹੋ ਸਲਵਾਰ ਨੂੰ ਤੁਸੀਂ। ਤੇ ਇਹ ਇਹਦਾ ਦੁਪੱਟਾ, ਮੈਂ ਤੁਹਾਨੂੰ ਲੈਂਥ ਦੱਸਦੀ ਹਾਂ ਥੋੜੀ ਦੇਰ 'ਚ, ਪਹਿਲਾਂ ਤੁਸੀਂ ਆਹ ਦੇਖੋ, ਆਹ ਲਓ, ਇਹ ਇਹਦਾ ਹੈਗਾ ਦੁਪੱਟਾ, ਇਹ ਵੀ ਮਸਲੀਨ ਦੇ ਵਿੱਚ ਹੀ ਦੁਪੱਟਾ ਆਊਗਾ। ਗਰਲਿਸ਼ ਲੁੱਕ ਦੇ ਸੂਟ ਨੇ ਜੀ, ਪਿਆਰੇ ਪਿਆਰੇ ਸੂਟ। ਬਾਹਲੀ ਚੌੜਾਈ ਨਹੀਂ ਹੈਗੀ ਦੁਪੱਟੇ ਦੀ, ਪਰ ਜੇ ਆਪਾਂ ਗਲ 'ਚ ਪਾਉਣਾ ਜਿੱਦਾਂ ਇਦਾਂ ਤੇ ਫਿਰ ਬਹੁਤ ਜ਼ਿਆਦਾ ਹੈ, ਬਸ ਫਿਰ ਐਨ ਪੂਰੀ ਹੈ, ਫਿਰ ਬਹੁਤ ਸੋਹਣਾ ਲੱਗਦਾ ਸੂਟ ਇਹ, ਠੀਕ ਹੈ ਜੀ। ਤੇ ਲਟਕਣ ਇਹਦਾ ਇੱਕ ਅੱਧਾ ਟੁੱਟ ਗਿਆ ਲੱਗਦਾ ਮੈਨੂੰ, ਇੱਕ ਲਟਕਣ ਹੈਗੇ ਆ ਸਾਰੇ, ਚਾਰ ਹੀ ਹੈਗੇ ਆ, ਠੀਕ ਹੈ। ਲੈਂਥ ਤਾਂ ਮੈਂ ਨਾਪੀ ਨਹੀਂ ਇਹਦੀ, ਲੈਂਥ ਨਾਪ ਦੂੰਗੀ ਹੁਣ ਮੈਂ ਤੁਹਾਨੂੰ, ਸੇਮ ਹੀ ਹੈ ਲੈਂਥ ਦੋਨਾਂ ਦੀ। ਹਾਂ, ਸਤਾਈ ਸੌ ਦਾ ਸੂਟ ਹੈ ਇਹ। ਆ ਲਓ ਜੀ, ਕਲਰ ਫਰਕ ਹੈ, ਬਾਕੀ ਸਾਰਾ ਸੇਮ ਹੀ ਹੈ। ਆ ਲਓ, ਠੀਕ ਹੈ, ਕਲਰ ਫਰਕ ਹੈ, ਕਲਰ ਬਹੁਤ ਸੋਹਣਾ ਇਹ ਵੀ, ਲਾਈਟ ਫਰੋਜ਼ੀ ਜਿਹਾ ਕਲਰ ਹੈਗਾ ਇਹ, ਦੋਨੇ ਸੋਹਣੇ ਆ ਕਲਰ।
ਕਲਰ ਦੋਵੇਂ ਸੋਹਣੇ ਆ।
ਇਹ ਇਹਦਾ ਘੇਰਾ ਹੈ। ਹੁਣ ਮੈਂ ਤੁਹਾਨੂੰ ਇਹਦੀ ਲੈਂਥ ਨਾਪ ਕੇ ਦੱਸ ਦਿੰਨੀ ਹਾਂ।
ਰੰਗ ਵੀ ਸਹੀ ਆਈ ਜਾਂਦਾ।
ਸਹੀ ਆ ਰਿਹਾ ਕਲਰ? ਲਓ, ਇਹਦੀ ਆਪਾਂ ਲੈਂਥ ਨਾਪ ਦਿੰਨੇ ਆ। ਲਓ ਜੀ, ਇਹਦੀ ਲੈਂਥ ਆ ਲੇਸ ਤੱਕ ਬਣਦੀ ਹੈਗੀ ਆ ਸੰਤਾਲੀ। ਤੇ ਨੈਕ ਦੇਖ ਲਈਏ ਪਹਿਲਾਂ, ਮੈਨੂੰ ਲੱਗਦਾ ਇਹਦਾ ਨੈਕ ਜ਼ਿਆਦਾ ਹੀ ਲੰਬਾ ਹੈ। ਹਾਂ, ਨੈਕ ਇਹਦਾ ਹੋਇਆ ਹੋਇਆ ਦਸ ਤੱਕ, ਪਰ ਦਸ ਆਪਾਂ ਨੈਕ ਪਾਉਂਦੇ ਨਹੀਂ ਹੈਗੇ, ਘਟਾਵਾਂਗੇ ਇਹਨੂੰ, ਘਟਾਉਣਾ ਹੀ ਹੈ ਇੱਥੋਂ। ਇਹ ਲਓ, ਦੋ ਘਟਾ ਸਕਦੇ ਹੋ, ਪੰਤਾਲੀ ਛਿਆਲੀ ਤੱਕ ਲਿਜਾ ਸਕਦੇ ਹੋ, ਪੰਤਾਲੀ ਤੱਕ ਇਹਦੀ ਲੈਂਥ, ਠੀਕ ਹੈ ਜੀ। ਬਾਕੀ ਅੱਜ ਕੱਲ੍ਹ ਬੜਿਆ ਲੇਸਾਂ ਵਗੈਰਾ ਇਨਸਰਟ ਕਰਕੇ ਡਿਜ਼ਾਈਨਿੰਗ ਹੋ ਜਾਂਦੀ ਹੈ, ਇੱਥੇ ਲੇਸ ਇਨਸਰਟ ਹੋ ਜਾਂਦੀ ਹੈ, ਬੜੇ ਹੀ ਸੋਹਣੇ ਡਿਜ਼ਾਈਨ ਬਣ ਜਾਂਦੇ ਨੇ, ਉੱਚੇ ਨੀਵੇਂ ਅੱਜ ਕੱਲ੍ਹ ਸੌਖੇ ਹੀ ਹੋ ਜਾਂਦੇ ਆ। ਤੇ
ਅਸੀਂ ਸਮਾ ਵੀ ਦੇਵਾਂਗੇ ਤੁਹਾਨੂੰ।
ਇਹ ਹੈਗੀ ਇਹਦੇ ਨਾਲ ਸਲਵਾਰ। ਸਲਵਾਰ ਤਾਂ ਮੇਰੇ ਖਿਆਲ ਢਾਈ ਮੀਟਰ ਹੀ ਹੋਊਗੀ, ਫਿਰ ਵੀ ਮੈਂ ਦੇਖ ਲੈਂਦੀ ਹਾਂ। ਢਾਈ ਮੀਟਰ ਬਹੁਤ ਹੁੰਦੀ ਹੈ ਜੀ ਸਲਵਾਰ। ਹੂੰ, ਢਾਈ ਮੀਟਰ ਹੈ। ਕੱਪੜਾ ਬਹੁਤ ਸੋਹਣਾ ਹੈ, ਬਹੁਤ ਜ਼ਿਆਦਾ ਸੋਹਣਾ ਕੱਪੜਾ ਹੈ ਇਹਦਾ। ਕਾਟਨ ਦਾ ਟੱਚ ਜਿਹਾ ਵਿੱਚ ਹੈਗਾ ਵਿੱਚ, ਥਿੱਕ ਜੀ ਹੈ ਸਲਵਾਰ, ਕਾਫੀ ਵਧੀਆ ਸੋਲਿਡ ਕਾਟਨ ਜੀ ਹੈ ਇਹਦੀ। ਤੇ ਇਹ ਹੈਗਾ ਜੀ ਇਹਦੇ ਨਾਲ ਦੁਪੱਟਾ, ਆਹ ਲਓ, ਬਹੁਤ ਪਿਆਰਾ ਜਿਹਾ ਦੁਪੱਟਾ, ਕਲਰ ਵੀ ਬਹੁਤ ਸੋਹਣਾ ਹੈ, ਠੀਕ ਹੈ ਜੀ। ਸਤਾਈ ਸਤਾਈ ਸੌ ਦੇ ਸੂਟ ਨੇ। ਲਓ ਜੀ, ਸਤਾਈ ਸੌ ਦੇ ਵਿੱਚ ਆ ਜਾਊਗਾ, ਸ਼ਿਪਿੰਗ ਫ੍ਰੀ ਹੋਊਗੀ। ਇਹ ਸੀ ਜੀ ਆਪਣੀ ਅੱਜ ਦੀ ਕਲੈਕਸ਼ਨ, ਉਮੀਦ ਆ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।